ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Ḍhāḍī māna sigha akālī ਭਾਈ ਸਰਬਜੀਤ ਸਿੰਘ ਖਾਲਸਾ ਬਾਰੇ ਆਪਣੇ ਵਿਚਾਰ ਸਾਂਝੇ ਕਰਨ ਡਏ ਨੇ। ਕੀ ਕਹਿੰਦੇ ਨੇ ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਆਪਾਂ ਕਹਿੰਦੇ ਸੀ ਵੀ ਉਹਨੇ ਪੰਥ ਨੂੰ ਹੱਕ ਲੈ ਕੇ ਦੇਣਾ ਹਨਾ। ਜਿਹੜਾ ਬੰਦਾ ਆਪਣੀ ਭੈਣ ਦਾ, ਆਪਣੇ ਭਰਾ ਦਾ ਹੱਕ ਖਾ ਗਿਆ, ਉਹ ਕੌਮ ਨੂੰ ਹੱਕ ਕੀ ਦਊਗਾ? ਪਰ ਉਹਨਾਂ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਉਹ ਮੂਰਖੋ ਥੋੜਾ ਅਕਲ ਨੂੰ ਹੱਥ ਮਾਰੋ। ਜੇ ਮੈਂ ਆਪਣੇ ਭਰਾ ਦਾ, ਆਪਣੀ ਭੈਣ ਦਾ ਹੱਕ ਖਾ ਸਕਦਾ ਨਾ, ਤੇ ਫਿਰ ਇਹ ਪੰਥ ਨੂੰ ਵੇਚਣ ਲੱਗਿਆ ਬਹੁਤਾ ਸਮਾਂ ਨਹੀਂ ਲਾਉਣਾ ਮੈਂ। ਮੰਨ ਲਓ ਮੇਰੇ ਬਾਪੂ ਨੇ ਕੁਰਬਾਨੀ ਕੀਤੀ ਆ, ਉਹਦੀ ਕੁਰਬਾਨੀ ਵੇਚ ਕੇ ਥੋੜਾ ਆਪਾਂ ਆਪਣਾ ਘਰ ਪਾਲਾਂਗੇ। ਅਸੀਂ ਇਹ ਗੱਲ ਕਹਿੰਦੇ ਬਾਬਾ ਜਰਨੈਲ ਸਿੰਘ ਦੇ ਰਾਹ ਤੇ ਤੁਰਿਆ, ਬਾਬਾ ਜਰਨੈਲ ਸਿੰਘ ਦੀ ਦਿੱਖ ਲੈ ਕੇ ਭਾਈ amritpalsingh ਚੱਲ ਰਿਹਾ, ਉਹਨਾਂ ਦਾ ਰੂਪ ਸਰੂਪ ਲੈ ਕੇ ਚੱਲ ਰਿਹਾ, ਉਹਨਾਂ ਦੇ ਕਹਿਣੀ ਕਥਨੀ ਤੇ ਕਹਿੰਦੇ ਚੱਲ ਰਿਹਾ, ਫਿਰ ਉਦੋਂ ਕਿਉਂ ਨਹੀਂ ਚੱਲੇ?
ਸਿੰਘ ਖਾਲਸਾ ਦਾ ਏਜੰਡਾ ਦੇਖ ਲਈਏ ਜਾਂ ਉਹਨਾਂ ਦੇ ਪਲਾਨ ਦੇਖ ਲਈਏ ਵੱਖਰੀ ਪਾਰਟੀ ਬਣਾਉਣ ਦੇ।
ਯਾਰ ਕਿੰਨੀਆਂ ਕੁ ਪਾਰਟੀਆਂ ਬਣਾਓਗੇ ਦੱਸੋ ਮੈਨੂੰ? ਜ਼ਰੂਰੀ ਮਸਲਾ ਹੱਲ ਇਹ ਨਹੀਂ ਆ ਵੀ ਆਪਾਂ ਖਾਲਿਸਤਾਨ ਬਣਾ ਕੇ ਇੱਕ ਵੱਖਰਾ ਘਰ ਕਰਕੇ ਫੇਰ ਹੀ ਸਾਡੇ ਮਸਲੇ ਹੱਲ ਹੋ ਸਕਦੇ ਆ। ਸਾਡੇ ਏਕੇ ਦੇ ਵਿੱਚ ਬੜਾ ਬਲ ਆ ਵੀ ਜੇ ਮੇਰਾ ਪਿਓ ਮੌਤ ਦੀ ਅੱਖ ਦੀ ਅੱਖ ਪਾ ਕੇ ਕਹਿ ਰਿਹਾ ਵੀ ਸਾਨੂੰ ਮਰਨਾ ਆਉਂਦਾ, ਤੇ ਫਿਰ ਮੈਂ ਕਾਹਦੇ ਵਾਸਤੇ ਡਰੂੰਗਾ? ਫਿਰ ਮੈਨੂੰ ਵੀ ਤਾਂ ਮਰਨਾ ਆਉਣਾ ਚਾਹੀਦਾ ਨਾ। ਤੇ ਜੇ ਮੈਨੂੰ ਮਰਨਾ ਨਹੀਂ ਆਉਂਦਾ, ਫਿਰ ਮੈਂ ਪਿਓ ਦੇ ਨਾਂ ਨੂੰ ਦਾਗ ਨਹੀਂ ਲਾਉਂਦਾ। ਸਾਰਿਆਂ ਦੀਆਂ ਕੁਰਸੀਆਂ ਥੱਲੇ ਇੱਕ ਵਾਰੀ ਝਾਤੀ ਮਾਰ ਕੇ ਵੇਖੋ, ਕਿਸੇ ਨਾ ਕਿਸੇ ਨੌਜਵਾਨ ਦੀ ਲਾਸ਼ ਆ ਤੇ ਉਹਦੇ ਉੱਤੇ ਉਹ ਕੁਰਸੀ ਡਾਹ ਕੇ ਬੈਠੇ ਆ।
ਐਮਪੀ ਸਰਬਜੀਤ ਖਾਲਸਾ ਕਹਿੰਦੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਸਰਦਾਰ ਬੇਅੰਤ ਸਿੰਘ ਦਾ ਵਰ੍ਹੇਗੰਢ ਮਨਾਉਣੀ ਆ ਆਪਾਂ ਉਹਨਾਂ ਦੇ, ਤੇ ਉਦੋਂ ਕਹਿੰਦੇ ਉੱਥੇ ਪਹੁੰਚਦੇ ਹੀ ਨਹੀਂ ਸੀ, ਪਹੁੰਚਦੇ ਸੀ ਤੇ ਬੜੇ ਚਿਰ ਬਾਅਦ ਪਹੁੰਚਦੇ ਸੀ। ਮਤਲਬ ਕਿ ਜਿਹੜਾ ਆਪਦੇ ਬਾਪ ਵਾਸਤੇ ਕਹਿੰਦੇ ਤਤਪਰ ਨਹੀਂ ਹੈਗਾ, ਉਹ ਪੰਥ ਵਾਸਤੇ ਕਿਵੇਂ ਰਹਿ ਜਾਊਗਾ? ਮੇਰੇ ਮਗਰ ਇਸ ਵੇਲੇ ਖੇਤ ਨੇ, ਬੰਬੀ ਚੱਲਦੀ ਪਈ ਹੈ, ਪਾਣੀ ਚੱਲਦਾ ਪਿਆ, ਪਰ ਇਹਦੇ ਨਾਲ ਇਸ ਸਕੂਨ ਦੇ ਮੰਜ਼ਰ ਦੇ ਨਾਲ ਇਹ ਨਹੀਂ ਸੋਚ ਲੈਣਾ ਚਾਹੀਦਾ ਕਿ ਇਸ ਵੇਲੇ ਸਾਰਾ ਕੁਝ ਠੀਕ ਹੈ। ਇਹ ਨਹੀਂ ਸਮਝ ਲੈਣਾ ਚਾਹੀਦਾ ਕਿ ਸਭ ਕੁਝ ਬੜੇ ਸ਼ਾਂਤਮਈ ਤਰੀਕੇ ਨਾਲ ਚੱਲਦਾ ਪਿਆ। ਸਿਆਸਤ ਵਿੱਚ, ਪੰਥ ਦੇ ਵਿੱਚ ਬੜੇ ਹੇਰ-ਫੇਰ, ਬੜੇ ਉਤਾਰ ਚੜ੍ਹਾਅ ਆਉਂਦੇ ਪਏ ਨੇ। ਇਹ ਸਥਿਤੀ ਇਸ ਵੇਲੇ ਐਂ ਦੀ ਬਣ ਚੁੱਕੀ ਹੈ ਕਿ ਇਹਦੇ ਉੱਤੇ ਜ਼ਿਕਰ ਕਰਨਾ, ਚਰਚਾ ਕਰਨਾ ਮੁੱਦਾ ਬਣ ਗਿਆ, ਜ਼ਰੂਰੀ ਬਣ ਗਿਆ। ਔਰ ਸਾਡੇ ਨਾਲ ਇਹਨਾਂ ਚਰਚਾਵਾਂ ਦੇ ਵਿੱਚ ਹੀ ਹਿੱਸਾ ਲੈਣ ਲਈ ਪਹੁੰਚੇ ਨੇ, ਜਾਂ ਕਹੀਏ ਕਿ ਅਸੀਂ ਉਹਨਾਂ ਕੋਲ ਪਹੁੰਚੇ ਹਾਂ, ਢਾਡੀ ਮਾਨ ਸਿੰਘ ਅਕਾਲੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੁਝ ਵਿਸ਼ੇਸ਼ ਮੁੱਦੇ ਨੇ, ਲੰਘੇ ਦਿਨੀ ਚਰਚਾਵਾਂ ਦੇ ਵਿੱਚ ਰਹੇ ਨੇ, ਔਰ ਨਾਲ ਦੀ ਨਾਲ ਉਹਨਾਂ ਮੁੱਦਿਆਂ ਬਾਰੇ ਚਰਚਾ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਪੱਖ ਕੀ ਹੈ। ਖਾਲਸਾ ਜੀ, ਸਮਾਂ ਦਿੱਤਾ ਤੁਸੀਂ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਆਪ ਜੀ ਦਾ।
ਅੱਛਾ, ਸ਼ੁਰੂਆਤ ਮੈਂ ਇੱਧਰੋਂ ਹੀ ਕਰਨੀ ਚਾਹੁੰਦਾ ਆ ਕਿਉਂਕਿ ਇੱਕ ਵੱਡਾ ਫਤਵਾ ਪੰਥ ਨੇ ਦਿੱਤਾ ਲੋਕ ਸਭਾ ਇਲੈਕਸ਼ਨਸ ਦੇ ਵਿੱਚ, ਹਰ ਕਿਸੇ ਨੇ ਦੇਖਿਆ। ਭਾਈ amritpalsingh khadursahib ਤੋਂ ਜਿੱਤੇ, faridkot ਤੋਂ sarbjitsinghkhalsa ਨੂੰ ਫਤਵਾ ਮਿਲਿਆ, ਪਰ ਤੁਹਾਡੇ ਕੁਝ ਬਿਆਨ ਲੰਘੇ ਦਿਨਾਂ ਦੇ ਵਿੱਚ ਆਏ ਜਿਹੜੇ ਸਰਬਜੀਤ ਸਿੰਘ ਖਾਲਸਾ ਦੇ ਮੁਤਾਬਿਕ ਥੋੜੇ ਉੱਪਰ ਨੀਚੇ ਸੀਗੇ। ਉਹਨਾਂ ਦਾ ਕਾਰਨ ਕੀ ਸੀ? ਸ਼ੁਰੂਆਤ ਉੱਥੋਂ ਹੀ ਕਰਦੇ।
ਮੈਂ ਅਸਲ ਵਿੱਚ ਕੋਈ ਸਰਬਜੀਤ ਸਿੰਘ ਦਾ ਕੋਈ ਦੋਖੀ ਨਹੀਂ ਹੈਗਾ।
ਆਪਾਂ ਜਦੋਂ ਕਿਸੇ ਨੂੰ ਚੁਣਦੇ ਆ, ਉਹਦੇ ਤੇ ਆਪਾਂ ਨੂੰ ਬਹੁਤ ਆਸਾਂ ਹੁੰਦੀਆਂ, ਠੀਕ ਹੈ ਜੀ। ਤੁਸੀਂ ਹੁਣ ਏਡੀ ਦੂਰੋਂ ਚੱਲ ਕੇ ਆਏ, ਤੁਹਾਨੂੰ ਇਸ ਚੀਜ਼ ਦਾ ਪਤਾ ਸੀ ਵੀ ਜੇ ਤੁਹਾਨੂੰ ਮੈਂ ਜ਼ਬਾਨ ਕਰ ਦਿੱਤੀ ਆ ਤੇ ਮੈਂ ਤੁਹਾਨੂੰ ਮਿਲੂੰਗਾ, ਹਨਾ। ਜੇ ਮੈਂ ਤੁਹਾਡੇ ਨਾਲ ਜ਼ਬਾਨ ਕਰਕੇ ਉਸ ਜ਼ਬਾਨ ਤੋਂ ਫਿਰਦਾ, ਫਿਰ ਮੈਂ ਬੰਦਿਆਂ ਦੀ ਗਿਣਤੀ 'ਚ ਨਹੀਂ ਆਉਂਦਾ ਸੀ। ਮੈਂ ਤੁਹਾਨੂੰ ਕਿਹਾ ਮੈਂ ਕਿੱਥੇ ਬੈਠਾ, ਮੈਂ ਉੱਥੋਂ ਚੱਲ ਕੇ ਇੱਥੇ ਆ ਗਿਆ ਕਿਉਂਕਿ ਮੈਂ ਕੱਲ੍ਹ ਤੁਹਾਨੂੰ ਸਮਾਂ ਦਿੱਤਾ ਸੀ, ਹਨਾ। ਹੁਣ ਗੱਲ ਜਿਹੜੀ ਭਾਈ ਸਰਬਜੀਤ ਸਿੰਘ ਹੁਣਾਂ ਦੀ ਹੈ, ਭਾਈ ਸਰਬਜੀਤ ਸਿੰਘ ਹੁਣਾਂ ਦੇ ਨਾਲ ਉਹ ਬੰਦੇ ਜੁੜੇ ਸੀ ਜਿਨ੍ਹਾਂ ਨੂੰ ਇਹ ਚਾਅ ਸੀ ਵੀ ਜੇ ਭਾਈ ਸਰਬਜੀਤ ਸਿੰਘ ਤੇ ਭਾਈ amritpalsingh ਜਿੱਤਦੇ ਆ, ਇਹ ਦੋਵੇਂ ਬਾਹਰ ਆਉਂਦੇ ਆ ਤੇ ਬਾਹਰ ਆਉਣ ਦੇ ਨਾਲ ਇਹ ਖਾਲਿਸਤਾਨ ਦੀ ਮੰਗ ਕਰਨਗੇ, ਠੀਕ ਹੈ ਜੀ। ਖਾਲਿਸਤਾਨ ਦੀ ਮੰਗ ਵੈਸੇ ਨਿਹੰਗ ਸਿੰਘ ਨਹੀਂ ਕਰਦੇ, ਨਿਹੰਗ ਸਿੰਘ ਤੇ ਕਹਿੰਦੇ ਉਹਦੇ ਅਸਤਲੋ ਰਾਜ, ਵੀ ਦੁਨੀਆ ਦਾ ਰਾਜ ਜਿਹੜਾ ਇਹ ਸਾਡੇ ਕੋਲ ਆ, ਠੀਕ ਹੈ ਜੀ। ਨਿਹੰਗ ਸਿੰਘ ਤੇ ਕੁੱਲੀ 'ਚ ਬੈਠਾ ਹੋਵੇ, ਪੱਲੇ ਕੱਖ ਵੀ ਨਾ ਹੋਵੇ ਤੇ ਉਹ ਕਹਿੰਦਾ ਮੈਂ ਰਾਜਾ, ਤੇ ਉਹ ਕੋਈ ਜਲੰਧਰੋਂ ਗਾਂਹ ਨਾ ਗਿਆ ਹੋਵੇ, ਉਹ ਕਹਿੰਦਾ ਮੈਂ ਚੱਕਰਵਰਤੀ ਵਿਸ਼ਵ ਸਮਰਾਟ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਪੂਰੀ ਸ੍ਰਿਸ਼ਟੀ ਇਹ ਪੂਰੀ ਦੁਨੀਆ ਦੀ ਚੱਕਰ ਕੱਢਿਆ, ਇਹ ਕਰਕੇ ਉਹ ਕਹਿੰਦਾ ਮੈਂ ਵਿਸ਼ਵ ਦਾ ਸਮਰਾਟ ਆ। ਜਿਹੜੀ ਭਾਈ ਸਰਬਜੀਤ ਸਿੰਘ ਦੀ ਗੱਲ ਸੀ ਕਿ ਵੇਖੋ ਭਾਈ amritpalsingh ਤੇ ਉਹ ਉਹਨਾਂ ਨੂੰ ਆਜ਼ਾਦੀ ਨਹੀਂ ਮਿਲੀ, ਉਹ ਬਾਹਰ ਨਹੀਂ ਆ ਸਕੇ। ਹੁਣ ਰਹੀ ਗੱਲ ਭਾਈ ਸਰਬਜੀਤ ਸਿੰਘ ਦੀ, ਤੇ ਭਾਈ ਸਰਬਜੀਤ ਸਿੰਘ ਹੋਣਾਂ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ ਕਿ ਮੈਂ ਖਾਲਿਸਤਾਨ ਦੇ ਹੱਕ ਵਿੱਚ ਨਹੀਂ, ਮੈਂ ਖਾਲਸਾ ਰਾਜ ਦੇ ਹੱਕ ਵਿੱਚ ਹਾਂ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਬਲਕਿ ਮੈਂ ਖਾਲਿਸਤਾਨ ਦੇ ਹੱਕ 'ਚ ਨਹੀਂ ਹੈਗਾ, ਪਰ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਭਾਈ amritpalsingh ਜੀ ਵੀ ਖਾਲਿਸਤਾਨ ਦੀ ਗੱਲ ਕਰਦੇ ਸੀ, ਕਿਉਂਕਿ ਅੰਮ੍ਰਿਤ ਛਕਾਉਣ ਤੋਂ ਕੋਈ ਸਰਕਾਰ ਨੂੰ ਤੰਗੀ ਥੋੜ੍ਹਾ, ਕਿਸੇ ਗੱਲ ਦੀ ਕੋਈ ਤੰਗੀ ਨਹੀਂ ਹੈ। ਉਹਨਾਂ ਨੂੰ ਤੰਗੀ ਤੇ ਇਸ ਗੱਲ ਤੋਂ ਹੋਈ ਕਿ ਭਾਈ amritpalsingh ਜਿਹੜਾ ਉਹ ਖਾਲਿਸਤਾਨ ਦੀ ਮੰਗ ਕਰਦਾ, ਆਪਣੇ ਇੱਕ ਵੱਖਰੇ ਘਰ ਦੀ ਮੰਗ ਕਰਦਾ, ਤੇ ਭਾਈ ਸਰਬਜੀਤ ਸਿੰਘ ਹੋਣਾਂ ਦੇ ਉੱਤੇ ਬਹੁਤ ਵੱਡੀ ਇੱਕ ਆਸ ਰੱਖੀ ਸਿੱਖ ਪੰਥ ਨੇ ਵੀ ਇਹ ਖਾਲਿਸਤਾਨ ਦੀ ਮੰਗ ਕਰਨਗੇ। ਗੱਲ ਕੀ ਕਾਗਜ਼ੀ ਰੂਪ ਵਿੱਚ ਉਹ ਬਣਿਆ ਪਿਆ, ਉਹ ਤੁਹਾਨੂੰ ਹੀ ਪਤਾ ਕਾਗਜ਼ੀ ਰੂਪ 'ਚ ਬਣਿਆ ਵਾ, ਪਰ ਉਹਨੂੰ ਅੱਜ ਤੱਕ ਇਹਨਾਂ ਨੇ ਅਨਾਉਂਸ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ ਵਾ। ਹੁਣ ਗੱਲ ਇਹ ਆ ਵੀ ਜੇ ਭਾਈ ਸਰਬਜੀਤ ਸਿੰਘ ਨੂੰ ਆਸ ਰੱਖ ਕੇ ਉਹਨਾਂ ਨੇ ਬਣਾਇਆ ਸੀ, ਤੇ ਭਾਈ ਸਰਬਜੀਤ ਸਿੰਘ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ ਵੀ ਮੈਂ ਖਾਲਿਸਤਾਨ ਦੇ ਹੱਕ 'ਚ ਨਹੀਂ। ਉਹ ਇਹ ਬਿਆਨ ਦਿੰਦੇ ਵੀ ਮੈਂ ਤੇ ਸੰਗਤ ਦੀ, ਸੰਗਤ ਜੀ ਤੁਹਾਡੇ ਹੁਕਮ ਦੇ ਵਿੱਚ ਆ ਤੇ ਤੁਹਾਡਾ ਕੂਕਰ ਆ, ਜੇ ਤੁਸੀਂ ਮੈਨੂੰ ਇਸ ਪੋਸਟ ਤੇ ਇਸ ਕੁਰਸੀ ਤੇ ਬਿਠਾਇਆ, ਇਹ ਅਸਲੀ ਕੁਰਸੀ ਦਾ ਹੱਕਦਾਰ ਮੈਂ ਨਹੀਂ, ਇਹਦੇ ਮਾਲਕ ਤੁਸੀਂ ਜੇ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਦਾ ਤਖਤ ਜਿੱਤਿਆ, ਜਦੋਂ ਉਹਨੂੰ ਆਖਿਆ ਵੀ ਤੁਸੀਂ ਤਖਤ ਤੇ ਬੈਠੋ, ਉਹਨੇ ਕੀ ਆਖਿਆ? ਕਹਿੰਦਾ ਮੈਂ ਤਖਤ ਤੇ ਨਹੀਂ ਬਹਿ ਸਕਦਾ, ਕਿਉਂਕਿ ਤਖਤਾਂ ਦਾ ਮਾਲਕ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਵਾ। ਫਿਰ ਉਹਦੇ ਵਾਸਤੇ ਇੱਕ ਸੋਨੇ ਦੀ ਕੁਰਸੀ ਤਿਆਰ ਕੀਤੀ ਗਈ। ਉਹਨੇ ਪਹਿਲਾ ਵਿਸ਼ੇਸ਼ਤਾ ਹੀ ਦੁਨੀਆ ਨੂੰ ਇਹ ਦੱਸਿਆ ਵੀ ਜੋ ਕੁਝ ਆ ਉਹ ਮਤਲਬ ਪੰਥ ਦਾ ਵਾ, ਕਲਗੀਧਰ ਪਾਤਸ਼ਾਹ ਦਾ। ਤੇ ਜੇ ਭਾਈ ਸਰਬਜੀਤ ਸਿੰਘ ਜੀ ਉਹ ਵੀ ਇਹ ਗੱਲ ਕਰਦੇ ਵੀ ਜੋ ਕੁਝ ਆ ਪੰਥ ਦਾ, ਪੰਥ ਦੀ ਹੱਥ ਵਾਗਡੋਰ ਆ, ਜਿੱਧਰ ਨੂੰ ਕਹਿਣਗੇ ਮੈਂ ਤਾਂ ਤੁਰੂੰਗਾ, ਠੀਕ ਹੈ ਜੀ।
ਖਾਲਸਾ ਜੀ, ਇੱਕ ਗੱਲ ਕੀਤੀ ਜਾਂਦੀ ਹੈ ਕਿ ਸਰਬਜੀਤ ਖਾਲਸਾ ਨੇ ਕਦੀ ਕਹਿੰਦੇ ਆਪਣੇ ਮੂੰਹੋਂ ਨਹੀਂ ਕਿਹਾ ਕਿ ਮੈਂ ਖਾਲਿਸਤਾਨ ਦੀ ਮੰਗ ਕਰਾਂਗਾ ਜਾਂ ਮੈਂ ਖਾਲਿਸਤਾਨ ਵਾਸਤੇ ਲੜਾਂਗਾ ਜਾਂ ਆਵਾਜ਼ ਚੱਕਾਂਗਾ। ਉਹ ਤਾਂ ਕਹਿੰਦੇ ਕਿ ਮੈਂ ਤਾਂ ਵਿਚਰਿਆ ਲੋਕਾਂ 'ਚ, ਮੇਰਾ ਇੱਕ ਆਪਣਾ ਇਤਿਹਾਸ ਹੈ ਔਰ ਉਸ ਵਾਸਤੇ ਮੈਂ ਪੰਥ ਦੀ ਸੇਵਾ ਵਾਸਤੇ ਆਇਆ ਹਾਂ। ਤਾਂ ਉਹ ਕਹਿੰਦੇ ਮੈਨੂੰ ਲੋਕਾਂ ਨੇ ਫਤਵਾ ਦੇ ਦਿੱਤਾ।
ਵੇਖੋ ਮੇਰੀ ਗੱਲ ਸੁਣੋ ਇੱਕ, ਮੰਨ ਲਓ ਮੇਰੇ ਬਾਪੂ ਨੇ ਕੁਰਬਾਨੀ ਕੀਤੀ ਆ, ਉਹਦੀ ਕੁਰਬਾਨੀ ਦੇ ਵੇਚ ਕੇ ਥੋੜ੍ਹਾ ਆਪਾਂ ਆਪਣਾ ਘਰ ਪਾਲਾਂਗੇ।
ਆਪਾਂ ਹੁਣ ਹਰੀ ਸਿੰਘ ਨਲੂਏ ਦਾ ਨਾਂ ਲੈਂਦੇ ਵੀ ਹਰੀ ਸਿੰਘ ਨਲੂਆ, ਉਹ ਜਦੋਂ ਬਾਨੋ ਕਹਿੰਦੀ ਮੈਨੂੰ ਤੇਰੇ ਵਰਗਾ ਪੁੱਤ ਚਾਹੀਦਾ, ਉਹਨੇ ਕਿਹਾ ਵੀ ਮੈਂ ਵੀ ਤੇਰਾ ਪੁੱਤ ਹੀ ਹਾਂ। ਅੱਜ ਕਿਹੜਾ ਜਰਨੈਲ ਇੱਦਾਂ ਦਾ ਦੱਸੋ ਮੈਨੂੰ? ਆਪਾਂ ਹੁਣ ਹਰੀ ਸਿੰਘ ਨਲੂਏ ਦਾ ਕਿਰਦਾਰ ਨੂੰ ਲੈ ਕੇ ਆਪ ਥੋੜ੍ਹਾ ਰੋਟੀਆਂ ਸੇਕ ਸਕਦੇ ਹਾਂ। ਸਾਨੂੰ ਆਪਣਾ ਵੀ ਕਿਰਦਾਰ ਉੱਦਾਂ ਦਾ ਬਣਾਉਣਾ ਪੈਣਾ ਵਾ ਵੀ ਵਾਕਿਆ ਸਾਨੂੰ ਵੀ ਲੋਕ ਆਖਣ ਵੀ ਇਹ ਜਰਨੈਲ ਵਰਗਾ ਸਾਡੇ ਘਰ ਪੁੱਤ ਚਾਹੀਦਾ, ਤੇ ਅਸੀਂ ਅਗਲੇ ਨੂੰ ਆਖੀਏ ਵੀ ਕੋਈ ਗੱਲ ਨਹੀਂ, ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤ ਆ। ਇੱਦਾਂ ਦਾ ਕਿਰਦਾਰ ਬਣਾਉਣਾ ਪੈਣਾ ਵਾ। ਜੇ ਮੰਨ ਲਓ ਕੁਰਬਾਨੀ ਸਰਦਾਰ ਬੇਅੰਤ ਸਿੰਘ ਨੇ ਕੀਤੀ ਆ ਤੇ ਕੁਰਬਾਨੀ ਤੇ ਤਤਪਰ ਰਹਿਣਾ ਚਾਹੀਦਾ ਸਰਬਜੀਤ ਸਿੰਘ ਨੂੰ, ਕਿਉਂਕਿ ਜਿੱਦਣ ਆਪਾਂ ਇਹ ਚੋਣਾਂ ਦੇ ਵਿੱਚ ਖੜ੍ਹਦੇ ਆ ਨਾ, ਉੱਦਣ ਆਪਣਾ ਸਿਰ ਆਪਣਾ ਨਹੀਂ ਰਹਿ ਜਾਂਦਾ, ਉੱਦਣ ਇਹ ਸਿਰ ਪੰਥ ਦਾ ਹੋ ਜਾਂਦਾ। ਠੀਕ ਆ, ਉੱਦਣ ਜੋ ਜਿਹੜੀ ਕੁਰਬਾਨੀ ਆ ਨਾ, ਵੇਖੋ ਜਦੋਂ ਕੋਈ ਕੁਰਸੀ ਹਾਸਲ ਹੁੰਦੀ ਆ ਉਹ ਕੁਰਬਾਨੀ ਮੰਗਦੀ ਆ, ਤੇ ਜਿੰਨਾ ਚਿਰ ਆਪਾਂ ਕੁਰਬਾਨੀ ਨਹੀਂ ਦੇਣ ਦੇ ਜੋਗੇ ਹੁੰਦੇ ਓਨਾ ਚਿਰ ਆਪਾਂ ਕੁਰਸੀ ਸਾਂਭ ਨਹੀਂ ਸਕਦੇ। ਹੁਣ ਵੇਖੋ ਅੱਜ ਤੱਕ ਦਾ ਇਤਿਹਾਸ ਆ, ਢਾਡੀ ਰਾਗੀ ਪ੍ਰਚਾਰਕ ਸਟੇਜਾਂ ਤੋਂ ਇਹ ਗੱਲ ਕਹਿੰਦੇ ਆ ਵੀ ਅਸੀਂ ਖਾਲਸਾ ਰਾਜ ਕਾਇਮ ਕੀਤਾ ਤੇ ਬਖਸ਼ ਦਿੱਤਾ, ਅਸੀਂ ਰਾਜ ਕਰਨ ਵਾਸਤੇ ਨਹੀਂ ਪੈਦਾ ਹੋਏ, ਅਸੀਂ ਰਾਜ ਬਖਸ਼ਣ ਵਾਸਤੇ ਪੈਦਾ ਹੋਏ ਆ। ਪਰ ਮੈਂ ਇਹ ਇਹ ਗੱਲ ਹਰ ਸਵਾਲ ਹਰ ਵਾਰ ਰੱਖਦਾ ਵੀ ਯਾਰ ਤੁਹਾਨੂੰ ਰਾਜ ਦਿੱਤਾ ਕਿੱਥੇ ਉਹਨਾਂ ਨੇ? ਰਾਜ ਤਾਂ ਤੁਹਾਨੂੰ ਦਿੱਤਾ ਹੀ ਨਹੀਂ, ਤੁਹਾਨੂੰ ਰਾਜ ਮਿਲੂਗਾ ਤਾਂ ਤੁਸੀਂ ਕਰੋਗੇ ਨਾ। ਹੁਣ ਮੁੱਕ ਦੀ ਗੱਲ ਇੱਥੇ ਆ ਜੀ, ਜਦੋਂ ਰਾਜ ਮਿਲ ਗਿਆ ਤੇ ਰਾਜ ਕਰਨਾ ਕਿਹਨੇ ਆ, ਸਾਂਭਣਾ ਕਿਹਨੇ ਇਹਨਾਂ ਚੋਂ? ਜਿਹੜੇ ਪੁਰਾਣੇ ਥੰਮ ਪਹਿਲਾਂ ਇੱਥੇ ਖੜੇ ਆ ਉਹਨਾਂ ਦੇ ਵਿੱਚੋਂ ਇੱਕ ਬੰਦਾ ਕਿਹੜਾ ਚੁਣਾਂਗੇ ਜਿਹੜਾ ਵਾਗਡੋਰ ਸਾਂਭੂਗਾ ਪੰਜਾਬ ਦੀ? ਜਿੰਨੇ ਇੱਥੇ ਖੜੇ ਆ ਤੁਸੀਂ ਸਾਰਿਆਂ ਤੇ ਝਾਤੀ ਮਾਰ ਲਓ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੇਖੋ ਸਾਰੇ ਮੇਰੇ ਖਾਸ ਆ, ਮੈਂ ਮਿਲਦਾ ਗੁਲਦਾ ਉਹਨਾਂ ਨੂੰ। ਸਾਰਿਆਂ ਦੀਆਂ ਕੁਰਸੀਆਂ ਥੱਲੇ ਇੱਕ ਵਾਰੀ ਝਾਤੀ ਮਾਰ ਕੇ ਵੇਖੋ, ਕਿਸੇ ਨਾ ਕਿਸੇ ਨੌਜਵਾਨ ਦੀ ਲਾਸ਼ ਆ ਤੇ ਉਹਦੇ ਉੱਤੇ ਉਹ ਕੁਰਸੀ ਡਾਹ ਕੇ ਬੈਠੇ ਆ। ਹੁਣ ਸਿਮਰਜੀਤ ਸਿੰਘ ਮਾਨ ਦਾ ਮੈਂ ਨਾਂ ਤੁਹਾਡੇ ਤੋਂ ਲੈ ਲੈਣਾ। ਸਿਮਰਜੀਤ ਸਿੰਘ ਮਾਨ ਦਾ ਇਹ ਬਿਆਨ ਸੀ ਨਾ ਵੀ ਇਹਨਾਂ ਦੀ ਦੀਪ ਸਿੱਧੂ ਦੇ ਤੇ ਜਾਂ ਸ਼ੁਭਦੀਪ ਸਿੰਘ ਮੂਸੇ ਵਾਲੇ ਦੇ ਕਾਰਨ ਮੈਂ ਜਿੱਤਿਆ ਨਹੀਂ, ਮੇਰੀ ਆਪਣੀ ਦੇਖਿਆ। ਪਰ ਜੇ ਦੀਪ ਸਿੱਧੂ ਤੇ ਸ਼ੁਭਦੀਪ ਇਹਨਾਂ ਦੀ ਕੁਰਬਾਨੀ ਸ਼ਾਇਦ ਨਾ ਹੁੰਦੀ ਨਾ, ਤੇ ਸਿਮਰਜੀਤ ਸਿੰਘ ਮਾਨ ਨੇ ਅੱਡੀ ਨਹੀਂ ਲੱਗਣ ਦੇਣੀ ਇਹਦੀ, ਇਹਨੂੰ ਕੁਰਸੀ ਨਹੀਂ ਸੀ ਮਿਲਣੀ। ਇਹ ਕੁਰਸੀ।
Ḍhāḍī māna sigha akālī ਦੇ ਵਿਚਾਰ ਤੁਸੀਂ ਭਾਈ ਸਰਬਜੀਤ ਸਿੰਘ ਬਾਰੇ ਜਿਹੜੇ ਸੀਗੇ ਉਹ ਸੁਣੇ। ਉਹਨਾਂ ਦਾ ਇਹ ਕਹਿਣਾ ਹੈ ਭਾਈ ਸਰਬਜੀਤ ਸਿੰਘ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ ਕਿ ਮੈਂ ਖਾਲਿਸਤਾਨ ਦੇ ਹੱਕ 'ਚ ਨਹੀਂ ਹਾਂ, ਬਲਕਿ ਮੈਂ ਖਾਲਸਾ ਰਾਜ ਦੇ ਹੱਕ ਵਿੱਚ ਹੈਗਾ ਹਾਂ, ਕਿਉਂਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੈ, ਉਹ ਜਿਹੜੇ ਉਹਨਾਂ ਦੇ ਹੱਕ ਵਿੱਚ ਖੜ੍ਹੇ ਹੋਏ ਹੈ, ਉਹ ਇਸ ਵਾਸਤੇ ਕਿ ਉਹ ਖਾਲਿਸਤਾਨ ਦੇ ਹਾਮੀ ਸੀਗੇ। ਔਰ ਦੂਸਰਾ ਇਹ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਮੇਰੇ ਕੋਲ ਜਿਹੜਾ ਆ ਰਾਜ ਮੈਨੂੰ ਮਿਲਿਆ ਹੈ, ਜਿਸ ਤੁਸੀਂ ਚੋਣਾਂ ਵਿੱਚ ਮੈਨੂੰ ਜਿੱਤ ਦਵਾਈ ਹੈਗੀ ਹੈ, ਇਸ ਦੇ ਉੱਤੇ ਤੁਹਾਡਾ ਅਧਿਕਾਰ ਹੈਗਾ ਵਾ, ਪੰਥਕ ਦਾ ਅਧਿਕਾਰ ਹੈਗਾ ਵਾ, ਜਿਸ ਪਾਸੇ ਮੈਨੂੰ ਪੰਥ ਚਲਾਏਗਾ ਮੈਂ ਉਸ ਪਾਸੇ ਚੱਲ ਪਵਾਂਗਾ, ਮੇਰੀ ਆਪਣੀ ਮਰਜ਼ੀ ਕੋਈ ਨਹੀਂ ਹੈਗੀ, ਮੈਂ ਤੁਹਾਡੀ ਮਰਜ਼ੀ ਦੇ ਤਾਬਿਆ ਹੈਗਾ। ਮੈਂ ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਗੱਲਾਂ ਮੈਂ ਇਸ ਚੋਣਾਂ ਤੋਂ ਪਹਿਲੇ ਦੀਆਂ ਸੀਗੀਆਂ, ਵੈਸੇ ਤਾਂ ਉਹਨਾਂ ਦੇ ਮੁਤਾਬਿਕ ਨਿਹੰਗ ਸਿੰਘ ਜਿਹੜੇ ਆ ਉਹ ਉਹਨਾਂ ਨੂੰ ਚੋਣਾਂ ਲੜਨੀ ਨਹੀਂ ਚਾਹੀਦੀ, ਜਿਹੜੇ ਖਾਲਿਸਤਾਨ ਦੇ ਹਾਮੀ ਹੈ ਉਹਨਾਂ ਨੂੰ ਚੋਣਾਂ ਲੜਨੀ ਨਹੀਂ ਚਾਹੀਦੀ, ਕਿਉਂਕਿ ਜਦੋਂ ਖਾਲਿਸਤਾਨ ਦੇ ਜਿਹੜੇ ਹਾਮੀ ਹੈ ਚੋਣਾਂ ਲੜਨਗੇ, ਜਦੋਂ ਚੋਣਾਂ ਜਿੱਤ ਜਾਣਗੇ ਤੇ ਹੁਣ ਇਹਨਾਂ ਨੇ ਸਰਕਾਰ ਦੇ ਨਾਲ ਹੀ ਜਾ ਕੇ ਬਹਿਣਾ ਵੈ, ਉੱਥੇ ਗੱਲਬਾਤ ਕਰਨੀ ਹੈ, ਅਲੱਗਾ ਤੋਂ ਇਹ ਨਹੀਂ ਕੋਈ ਵੀ ਗੱਲਬਾਤ ਕਰ ਸਕਦੇ ਔਰ ਇਹਨਾਂ ਲਈ ਆਪਣਾ ਮੁੱਦਾ ਬਿਆਨ ਕਰਨਾ ਜਿਹੜਾ ਵਾ ਮੁਸ਼ਕਲ ਹੋਏਗਾ। ਉਹਨਾਂ ਨੇ ਸੰਤ ਜਰਨੈਲ ਭਿੰਡਰਾਂ ਵਾਲਿਆਂ ਦੀ ਮਿਸਾਲ ਦਿੰਦੇ ਹੋਏ ਕਿਹਾ ਕਿ ਅਗਰ ਉਹ ਵੀ ਇਹ ਕੰਮ ਕਰ ਸਕਦੇ ਸੀਗੇ, ਚੋਣਾਂ ਲੜ ਸਕਦੇ ਸੀਗੇ, ਉਹਨਾਂ ਨੂੰ ਵੀ ਮੁਖ਼ਤਲਿਫ ਅਹੁਦੇ ਜਿਹੜੇ ਆ ਆਫਰ ਹੋਣ ਡਏ ਸੀਗੇ, ਲੇਕਿਨ ਉਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਕਸੈਪਟ ਨਹੀਂ ਕੀਤਾ। ਅਗਰ ਮੈਂ ਆਪਣੀ ਮਰਜ਼ੀ ਦੇ ਮੁਤਾਬਿਕ ਕੰਮ ਕਰਨਾ ਹੈ ਤੇ ਫਿਰ ਮੈਨੂੰ ਇਹਨਾਂ ਕਿਸੇ ਵੀ ਚੀਜ਼ਾਂ ਵਿੱਚ ਸ਼ਾਮਿਲ ਨਹੀਂ ਹੋਣਾ ਪਏਗਾ, ਕਿਉਂਕਿ ਜਦੋਂ ਅਸੀਂ ਸਰਕਾਰ ਦੇ ਨਾਲ ਹੱਥ ਮਿਲਾਵਾਂਗੇ ਤੇ ਫਿਰ ਕਿਤੇ ਨਾ ਕਿਤੇ ਉਹਨਾਂ ਦੀ ਮਰਜ਼ੀ ਜ਼ਰੂਰ ਚੱਲੇਗੀ। ਅਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ, ਨਾ ਅਸੀਂ ਜਿਹੜੀਆਂ ਮੰਗਾਂ ਰੱਖੀਆਂ ਹੈ ਉਹਨਾਂ ਨੂੰ ਪੂਰਾ ਕਰਵਾ ਸਕਨੇ ਹੈਗੇ ਹਾਂ। ਉਹਦੇ ਵਾਸਤੇ ਸਾਨੂੰ ਆਜ਼ਾਦਾਨਾ ਤੌਰ ਤੇ ਆਪਣੀਆਂ ਜਿਹੜੀਆਂ ਸਰਗਰਮੀਆਂ ਕਰਨੀਆਂ ਪੈਣਗੀਆਂ। ਇਹ ਸੀਗੇ ਢਾਡੀ ਮਾਨ ਸਿੰਘ ਅਕਾਲੀ ਦੇ ਵਿਚਾਰ ਭਾਈ ਸਰਬਜੀਤ ਸਿੰਘ ਬਾਰੇ। ਤੁਸੀਂ ਇਹਦੇ ਨਾਲ ਕਿੰਨੇ ਜ਼ਿਆਦਾ ਸਹਿਮਤ ਜੇ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।